ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਡੀਐਮ ਅਬੋਹਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਡੀਐਮ ਅਬੋਹਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡੀਸੀ ਫਾਜ਼ਿਲਕਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡੀਸੀ ਫਾਜ਼ਿਲਕਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅਬੋਹਰ ਬੱਲੂਆਣਾ ਹਲਕੇ ਦੇ ਵਿੱਚ ਜਿੱਥੇ ਕਿ ਬਾਰਿਸ਼ ਦੇ ਨਾਲ ਉਹ ਫਸਲਾਂ ਦਾ ਜਿਹੜਾ ਖਰਾਬਾ ਹੋਇਆ, ਉਸ ਦੇ ਸੰਬੰਧੀ ਧਰਨਾ ਲੱਗਿਆ ਹੋਇਆ ਅਬੋਹਰ ਦੇ ਤਹਿਸੀਲ ਦੇ ਬਾਹਰ ਐਸਡੀਐਮ ਦਫ਼ਤਰ ਦੇ ਮੂਹਰੇ ਔਰ ਗੱਲਬਾਤ ਕਰਾਂਗੇ ਜੀ ਜੋ ਸੁਭਾਸ਼ ਬਾਗਲਾ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਾਰੇ ਮੇਰੇ ਸ਼ਹਿਰ ਵਾਸੀ ਔਰ ਪਿੰਡ ਵਾਲਿਆਂ ਨਾਲ ਮੇਰਾ ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਦਾ ਇਹ ਜਿਹੜਾ ਧਰਨਾ ਹੈਗਾ, ਇਹ ਧਰਨਾ ਹੈ ਕਿ ਪਿੰਡਾਂ ਦੇ ਵਿੱਚ ਜਿਹੜਾ 14 ਦਿਨ ਹੋ ਗਏ ਬਾਰਿਸ਼ ਦਾ ਪਾਣੀ ਖੜਾ ਹੈ, ਜਿਹਦੇ ਨਾਲ ਉੱਥੇ ਬਿਮਾਰੀਆਂ ਫੈਲਣ ਦਾ ਡਰ ਪੈਦਾ ਹੋ ਗਿਆ, ਫਸਲਾਂ ਖਤਮ ਹੋ ਗਈਆਂ, ਬਾਗ ਖਤਮ ਹੋ ਗਏ। ਕੋਈ ਪ੍ਰਸ਼ਾਸਨ ਵੱਲੋਂ ਕਿਸੇ ਵੀ ਨਾਗਰਿਕ ਨੂੰ ਮੈਡੀਕਲ ਏਡ ਨਹੀਂ ਮਿਲ ਰਹੀ ਔਰ ਵਾਰੀ-ਵਾਰੀ ਪ੍ਰਸ਼ਾਸਨ ਨੂੰ ਜਗਾਉਣ ਦੇ ਬਾਵਜੂਦ ਨਾ ਤਾਂ ਐਸਡੀਐਮ ਸਾਹਿਬ ਕੋਈ ਗੱਲ ਸੁਣ ਰਹੇ, ਨਾ ਡੀਸੀ ਸਾਹਿਬ ਕੋਈ ਗੱਲ ਸੁਣ ਰਹੇ ਔਰ ਸਰਕਾਰ ਤਾਂ ਸਾਨੂੰ ਪਤਾ ਹੈ ਕਿ ਗੂੰਗੀ ਬਹਿਰੀ ਹੈ, ਇਹਨੂੰ ਤਾਂ ਇਸ ਅਬੋਹਰ ਸ਼ਹਿਰ ਦੇ ਪੂਰੇ ਹਲਕੇ ਨਾਲ ਵੀ ਕੋਈ ਤਾਲੁਕਾਤ ਨਹੀਂ ਉਹਦਾ। ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜਾ ਅਬੋਹਰ ਹਲਕਾ ਹੈ ਜਾਂ ਬੱਲੂਆਣਾ ਹਲਕਾ ਹੈ, ਇਹ ਪੰਜਾਬ ਦੇ ਨਕਸ਼ੇ ਦੇ ਵਿੱਚ ਹੀ ਨਹੀਂ ਹੈਗਾ। ਅੱਜ ਤੁਸੀਂ ਦੇਖੋ, ਇੱਥੇ ਮੇਰੀਆਂ ਭੈਣਾਂ ਵੀ ਧਰਨੇ ਤੇ ਆ ਕੇ ਬੈਠੀਆਂ। ਇੱਥੇ ਸਾਡੇ ਸੁਧੀਰ ਭਾਦੂ ਜੀ ਦੀ ਲੀਡਰਸ਼ਿਪ ਦੀ ਅਗਵਾਨੀ ਹੇਠ ਹਲਕਾ ਇੰਚਾਰਜ ਮੈਡਮ ਰਜਿੰਦਰ ਕੌਰ ਜੀ, ਸ਼ਰਵਨ ਜਾਖੜ ਜੀ ਸਾਡੇ ਜ਼ਿਲ੍ਹੇ ਦੇ ਸੈਕਟਰੀ, ਸਰਪੰਚ ਸਾਡੇ ਯੋਗੇਂਦਰ ਜੀ, ਯੋਗੇਸ਼ ਜੀ। ਕਹਿਣ ਦਾ ਮੇਰਾ ਮਤਲਬ ਹੈ ਕਿ ਪੂਰਾ ਏਰੀਆ ਇੱਥੇ ਧਰਨੇ ਤੇ ਇਸ ਵਾਸਤੇ ਬੈਠਾ ਹੈ ਕਿ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਬਾਰਿਸ਼ ਦੇ ਕਾਰਨ ਖੜਾ ਹੈਗਾ, ਉਹਨੂੰ ਜਲਦੀ ਤੋਂ ਜਲਦੀ ਕੱਢਿਆ ਜਾਵੇ, ਪਹਿਲੀ ਗੱਲ। ਦੂਜਾ, ਜਿਹੜੇ ਬਾਰਿਸ਼ ਦੇ ਕਾਰਨ ਨੁਕਸਾਨ ਹੋਏ ਆ, ਉਸ ਦਾ ਮੁਆਵਜ਼ਾ ਦਿੱਤਾ ਜਾਵੇ। ਤੀਜਾ, ਜਨਤਾ ਨੂੰ ਮੈਡੀਕਲ ਏਡ ਦਿੱਤੀ ਜਾਵੇ। ਬੱਚਿਆਂ ਉੱਥੇ ਬਿਮਾਰੀ ਫੈਲਣ ਦਾ ਅੰਦੇਸ਼ਾ ਪੈਦਾ ਹੋਇਆ ਪਿਆ। ਈਵਨ ਕਿ ਜਿਹੜੇ ਨਾਗਰਿਕ ਨੇ ਉਹ ਵਾਸ਼ਰੂਮ ਵੀ ਨਹੀਂ ਜਾ ਪਾ ਰਹੇ ਹੈਗੇ ਹੈ। ਇਹੋ ਜਿਹੇ ਮਾੜੇ ਹਾਲਾਤ ਪਹਿਲਾਂ ਕਦੇ ਨਹੀਂ ਦੇਖੇ ਗਏ, ਲੇਕਿਨ ਇਹ ਪ੍ਰਸ਼ਾਸਨ ਬਿਲਕੁਲ ਸੁੱਤਾ ਹੋਇਆ ਹੈ। ਪ੍ਰਸ਼ਾਸਨ ਕੁਝ ਵੀ ਨਹੀਂ ਕਰ ਰਿਹਾ। ਕੇਵਲ ਤੇ ਕੇਵਲ ਇੱਕ ਭਰੋਸਾ ਇਹ ਦਿੰਦੇ ਆ ਕਿ ਅਸੀਂ ਕਰਾਂਗੇ ਜੀ, ਕਰਾਂਗੇ। ਕਰਾਂਗੇ ਕਦੋਂ? ਬਾਰਿਸ਼ ਆਉਣ ਦਾ ਫਿਰ ਅੰਦੇਸ਼ਾ ਹੈਗਾ, ਜਦੋਂ ਬਿਲਕੁਲ ਸਾਰਾ ਕੁਝ ਤਬਾਹ ਹੋ ਜਾਏਗਾ ਉਦੋਂ ਕਰਾਂਗੇ। ਇਸ ਵਾਸਤੇ ਸਾਡੀ ਪ੍ਰਸ਼ਾਸਨ ਨੂੰ ਅਬੋਹਰ ਕਾਂਗਰਸ ਦੇ ਵੱਲੋਂ, ਜ਼ਿਲ੍ਹਾ ਕਾਂਗਰਸ ਵੱਲੋਂ ਇਹ ਚੇਤਾਵਨੀ ਹੈ ਕਿ ਅਗਰ ਜਲਦੀ ਤੋਂ ਜਲਦੀ ਇਹਦਾ ਨਿਪਟਾਰਾ ਨਾ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ 'ਚ ਧਰਨਾ ਹੋਰ ਉਗਰ ਰੂਪ ਧਾਰਨ ਕਰੇਗਾ। ਭੁੱਖ ਹੜਤਾਲ ਵੀ ਕਰਾਂਗੇ, ਮਰਨ ਵਰਤ ਵੀ ਰੱਖਾਂਗੇ ਔਰ ਸਾਰੇ ਲੋਕੀ ਜਿਹੜੇ ਪਿੰਡਾਂ ਦੇ ਨੇ ਆਪਦੇ ਬੱਚਿਆਂ ਸਮੇਤ ਆ ਕੇ ਇਸ ਧਰਨੇ ਤੇ ਬੈਠਣਗੇ ਔਰ ਫਿਰ ਇਹ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏ।
ਜੀ, ਹੁਣ ਸਾਰਿਆਂ ਨੂੰ ਪਤਾ ਹੀ ਹੈ ਕਿੰਨੀ ਦੇਰ ਦੇ ਅੱਜ 1 ਤਰੀਕ ਦਾ ਆਇਆ ਹੋਇਆ, 13-14 ਦਿਨ ਹੋ ਗਏ। ਔਰ ਬੜੇ ਦਿਨਾਂ ਤੋਂ ਮੈਂ ਕੁਝ ਦਿਨ ਪਹਿਲਾਂ ਹੀ ਲਾਈਵ ਹੋ ਕੇ ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀਗਾ, ਜਿੰਨੇ ਵੀ ਸੇਮ ਨਾਲੇ ਵਗੈਰਾ ਬੰਦ ਹੋਏ ਆ, ਛੱਪੜ ਓਵਰਫਲੋ ਹੋਏ ਪਏ ਆ ਔਰ ਬਾਰਿਸ਼ ਨੁਕਸਾਨ ਕਰ ਸਕਦੀ ਹੈ। ਔਰ ਉਹੀ ਕੰਮ ਹੋਇਆ ਬਾਰਿਸ਼ ਦੇ ਨਾਲ। ਅੱਜ ਕਿੰਨੇ ਦਿਨਾਂ ਦਾ 5-5, 6-6 ਫੁੱਟ ਪਾਣੀ ਖੜਾ ਹੈ। ਅਸੀਂ ਤਾਂ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਕਰ ਰਹੇ ਹਾਂ ਕਿ ਪਾਣੀ ਤਾਂ ਕਢਾਇਆ ਜਾਵੇ ਘੱਟੋ ਘੱਟ। ਫਸਲਾਂ ਤਾਂ ਜੋ ਤਬਾਹ ਹੋ ਗਈਆਂ, ਪਰ ਲੋਕਾਂ ਦੇ ਮਕਾਨ ਡਿੱਗ ਰਹੇ ਆ, ਛੋਟੇ ਬੱਚਿਆਂ ਦੇ ਨਾਲ ਲੈ ਲੈ ਕੇ ਉਹ ਆਪਣੇ ਵਿਹੜੇ ਦੇ ਵਿੱਚ ਸਮਾਨ ਰੱਖ ਕੇ ਬੈਠੇ ਆ, ਉਹ ਹੁਣ ਕਿਤੇ ਜਾ ਵੀ ਨਹੀਂ ਸਕਦੇ, ਜਾਂ ਉਹਨਾਂ ਦੇ ਕੋਈ ਰਹਿਣ ਦਾ ਪ੍ਰਬੰਧ ਕੀਤਾ ਜਾਵੇ। ਉਹ ਪਾਣੀ ਦੀ ਨਿਕਾਸੀ ਲਈ ਅਸੀਂ ਵਾਰ-ਵਾਰ ਐਸਡੀਐਮ ਸਾਹਿਬ ਨੂੰ, ਡੀਸੀ ਮੈਡਮ ਤੱਕ ਸਭ ਨੂੰ ਮਿਲੇ ਹਾਂ, ਪਰ ਉਹ ਪਾਣੀ ਪ੍ਰਬੰਧ ਅਸੀਂ ਕਹਿੰਦੇ ਹਾਂ ਕੱਢ ਦਿੱਤਾ ਜਾਵੇ। ਮੋਟਰਾਂ ਦਿੱਤੀਆਂ, ਪਰ ਮੋਟਰਾਂ ਦੇ ਨਾਲ ਹੋਰ ਵੀ ਤਾਂ ਬੜਾ ਸਮਾਨ ਚਾਹੀਦਾ ਨਾ, ਉਸ ਤਰ੍ਹਾਂ ਦਾ ਨਾ ਉਹਨਾਂ ਨੇ ਕੋਈ ਪ੍ਰਬੰਧ ਕੀਤਾ ਹੈ। ਲੋਕ ਖੁਦ ਪਾਣੀ ਕੱਢਣ ਨੂੰ ਤਿਆਰ ਆ, ਉਹਨਾਂ ਦਾ ਕੋਈ ਖਰਚਾ ਪਾਣੀ ਦਿੱਤਾ ਜਾਵੇ, ਸਮਾਨ ਦਿੱਤਾ ਜਾਵੇ ਉਹਨਾਂ ਨੂੰ ਨਾਲ ਰੱਖ ਕੇ। ਔਰ ਪ੍ਰਸ਼ਾਸਨ ਚਾਹਵੇ ਤਾਂ ਕੀ ਨਹੀਂ ਹੋ ਸਕਦਾ? ਪਾਣੀ ਤਾਂ ਇੱਕ ਦੋ ਦਿਨਾਂ ਵਿੱਚ ਹੀ ਕੱਢਣਾ ਚਾਹੀਦਾ ਸੀ, ਪਰ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ ਕਿ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਉਸ ਸੰਬੰਧ ਵਿੱਚ ਅਸੀਂ ਸਾਰੀ ਜੋ ਅਬੋਹਰ ਬੱਲੂਆਣਾ ਦੀ ਕਾਂਗਰਸ ਹੈ, ਹੋਰ ਵੀ ਜਿੰਨੇ ਕਿਸਾਨ ਨੇ, ਉਹ ਸਾਰੇ ਵੀਰ ਜਿਹੜੇ ਆ ਉਹ ਕਹਿ ਰਹੇ ਅਸੀਂ ਇੱਥੇ ਬੈਠ ਕੇ ਪ੍ਰਸ਼ਾਸਨ ਨੂੰ ਅਪੀਲ ਕਰਨ ਵਾਸਤੇ ਬੈਠੇ ਹਾਂ ਕਿ ਉਹਨਾਂ ਦੀ ਸੁਣਵਾਈ ਕੀਤੀ ਜਾਵੇ, ਜਲਦ ਤੋਂ ਜਲਦ ਉਹਨਾਂ ਪਾਣੀ ਕਢਾ ਦਿੱਤਾ ਜਾਵੇ ਤਾਂ ਕਿ ਉਹ ਇੱਕ ਮਹਾਂਮਾਰੀ ਜਿਹੜੀ ਫੈਲ ਜੂਗੀ। ਬੱਚੇ ਜਿਹੜੇ ਇੱਕ ਰਾਤ ਨੂੰ ਹੀ, ਤੁਸੀਂ ਇਹ ਦੇਖੋ ਵੀ ਇਹਨਾਂ ਨੂੰ ਕਹੋ ਵੀ ਆਪਣੇ ਬੱਚਿਆਂ ਦੇ ਨਾਲ ਇੱਕ ਰਾਤ ਉੱਥੇ ਰਹਿ ਕੇ ਦਿਖਾ ਦੇਣ, ਅਸੀਂ ਕਵਾਂਗੇ ਵੀ ਠੀਕ ਹੈ, ਵੀ ਸਭ ਕੁਝ ਸਹੀ ਹੈ। ਇੱਕ ਰਾਤ ਵੀ ਰਹਿਣਾ ਔਖਾ ਹੁੰਦਾ ਮੱਛਰਾਂ ਦੇ ਵਿੱਚ, ਪਰ ਉਹ ਇੰਨੇ ਦਿਨਾਂ ਤੋਂ ਪਿੰਡ ਵਾਸੀ ਪਰੇਸ਼ਾਨ ਨੇ। ਅਸੀਂ ਸਾਰੇ ਜਿਹੜੇ ਇੱਥੇ ਸਾਡੇ ਜ਼ਿਲ੍ਹਾ ਦੇ ਵਾਈਸ ਪ੍ਰਧਾਨ ਸਦੀਕ ਭਾਦੂ ਦੀ ਅਗਵਾਈ ਦੇ ਵਿੱਚ ਸਾਰੇ ਇੱਥੇ ਬੱਲੂਆਣਾ ਅਬੋਹਰ ਦੀ ਜਿੰਨੀ ਕਾਂਗਰਸ ਹੈ, ਸਾਰੇ ਬੈਠੇ ਆ, ਅਪੀਲ ਕਰਨ ਆਏ ਆ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਦਾ ਹੱਲ ਕੀਤਾ ਜਾਵੇ। ਧੰਨਵਾਦ।
ਬਹੁਤ ਆਪਣੇ ਪ੍ਰਾਕ੍ਰਿਤਿਕ ਆਪਦਾ ਆਈ ਹੈ ਇਲਾਕੇ ਦੇ ਵਿੱਚ। ਅਬੋਹਰ ਬੱਲੂਆਣੇ ਦੇ ਸਾਰੇ ਪਿੰਡ ਡੁੱਬ ਗਏ। ਬੱਦਲ ਫਟਣ ਕਾਰਨ ਇੰਨਾ ਜਾਨੀ ਮਾਲੀ ਨੁਕਸਾਨ ਹੋਇਆ ਲੋਕਾਂ ਦਾ, ਉਸ ਦਾ ਅੰਦਾਜ਼ਾ ਕਰੋੜਾਂ 'ਚ ਹੀ ਹੈ, ਸੌਆਂ ਕਰੋੜਾਂ 'ਚ ਇੰਨਾ ਵੱਡਾ ਨੁਕਸਾਨ ਹੋ ਗਿਆ। ਸਰਕਾਰ ਪ੍ਰਸ਼ਾਸਨ ਸੁੱਤੇ ਪਏ ਹੈ, ਕੋਈ ਸਾਰ ਨਹੀਂ ਲੈ ਰਹੇ। ਦਰੀਆਂ ਤੇ ਬਹਿਣ ਦਾ ਕਿਹਨੂੰ ਕੋਈ ਆਨੰਦ ਥੋੜ੍ਹੀ ਆਉਂਦਾ ਹੈ। ਜਿਹੜਾ ਰਾਹ ਕੱਲ੍ਹ ਅਸੀਂ 2 ਵਜੇ ਦੇ ਇੱਥੇ ਬੈਠੇ ਹਾਂ, ਕੋਈ ਸੁਣਨ ਵਾਲਾ ਨਹੀਂ। ਸਰਕਾਰ ਦਾ ਕੋਈ ਨੁਮਾਇੰਦਾ, ਮੰਤਰੀ, ਸਾਡੇ ਲੋਕਲ ਮੰਤਰੀ ਹੈ, ਹਜੇ ਇੱਕ ਵਾਰੀ ਨਹੀਂ ਆਏ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ, ਜਿਹੜੇ ਇੱਥੋਂ ਦੇ ਸਾਰਿਆਂ ਦੇ ਮੁੱਖ ਮੰਤਰੀ ਹੈ, ਕੋਈ ਇੱਕ ਪਾਰਟੀ ਦੇ ਨਹੀਂ ਮੁੱਖ ਮੰਤਰੀ, ਕੋਈ ਕਿਸੇ ਦੀ ਸਾਰ ਨਹੀਂ ਲਈ। ਸਾਰੇ ਆਮ ਪਬਲਿਕ ਪਰੇਸ਼ਾਨ ਹੈ। 3-3 ਫੁੱਟ ਹਜੇ ਵੀ ਪਾਣੀ ਖੜ੍ਹਾ ਹੈ ਤੇ ਲੋਕ ਉਹਨਾਂ ਦੀ ਉਡੀਕ ਕਰ ਰਹੇ ਹੈ ਵੀ ਇਹ ਪਾਣੀ ਜਿਹੜੀ ਪਿੰਡਾਂ ਦੇ ਪਿੰਡ ਡੁੱਬ ਗਏ, ਲੋਕਾਂ ਦੇ ਖੇਤ ਡੁੱਬ ਗਏ, ਵੀ ਉਹ ਨਿਕਾਸੀ ਕਰਾਉਣਗੇ। ਅਜੇ ਤੱਕ ਤਾਂ ਕੋਈ ਆਇਆ ਨਹੀਂ ਤੇ ਆਸ ਉਮੀਦ ਕਰਦੇ ਹਾਂ ਲੋਕਾਂ ਦੀ ਸਾਰ ਲਵੇ ਤੇ ਲੋਕਾਂ ਦਾ ਨੁਕਸਾਨ ਹੈ ਜਿਹੜਾ ਉਹਨਾਂ ਦੀ ਭਰਪਾਈ ਕਰੇ। ਇਹੀ ਉਮੀਦ ਕਰਦੇ ਹਾਂ। ਜਿੰਨੇ ਚੱਕ ਪਾਣੀ ਨਹੀਂ ਇਹ ਨਿਕਾਸੀ ਦਾ ਪ੍ਰਬੰਧ ਕਰਦੇ, ਅਸੀਂ ਚਾਹੇ ਸਾਡੀ ਜਾਨ ਚਲੀ ਜਾਵੇ, ਅਸੀਂ ਨਹੀਂ ਇੱਥੋਂ ਖੜ੍ਹੇ ਹੋ ਕੇ ਜਾਵਾਂਗੇ। ਅਸੀਂ ਇੱਥੇ ਹੀ ਰਵਾਂਗੇ। ਮਰਨਾ ਮਨਜ਼ੂਰ ਹੈ ਇਹਦੇ ਨਾਲੋਂ। ਅਸੀਂ ਇੱਥੇ ਬੈਠੇ ਹਾਂ ਸਾਰੇ।
ਇਹੀ ਬੰਦੇ ਜਾ ਕੇ ਵਿਜ਼ਿਟ ਵੀ ਕਰਨਗੇ ਤੇ ਸਾਨੂੰ ਦੱਸਣਗੇ ਕਿ ਕਿਹੜੇ ਪਿੰਡ 'ਚ ਕਿੰਨਾ ਪਾਣੀ ਖੜਾ ਹੈਗਾ ਤੇ ਸਾਨੂੰ ਇਹ ਵੀ ਦੱਸਣਗੇ ਕਿ ਡੇਲੀ ਕਿੰਨੀ ਨਿਕਾਸੀ ਹੋ ਰਹੀ ਹੈ। ਤੇ ਸੋਇਲ ਕੰਜ਼ਰਵੇਸ਼ਨ ਦੀ ਡਿਊਟੀ ਆ ਵੀ ਲਾਈ ਹੈ ਤਾਂ ਕਿ ਅਸੀਂ ਸੇਮ ਗ੍ਰਸਤ ਜਿਹੜਾ ਕੋਈ ਏਰੀਆ ਹੈ, ਉਹ ਡਿਕਲੇਅਰ ਨਹੀਂ ਕੀਤਾ ਗਿਆ, ਤਾਂ ਕਿ ਅਸੀਂ ਉਹ ਵੀ ਫਿਰ ਰਿਪੋਰਟ ਉਹਨਾਂ ਤੋਂ ਲੈ ਲਈਏ। ਤੇ ਅੱਜ ਨਹੀਂ, ਕੱਲ੍ਹ ਤੋਂ ਜਾਣਗੇ।
ਇਹ ਅੱਜ ਹੀ ਜਾਣਗੇ? ਕੱਲ੍ਹ ਤੋਂ ਜਾਣਗੇ।
ਹਾਂਜੀ, ਔਰ ਇਹ ਆਰਡਰ ਟਾਈਪ ਹੋ ਰਿਹਾ, ਥੋੜ੍ਹੇ ਜਿਹੇ ਆਰਡਰ ਬਾਹਰ, ਉਹ ਆਰਡਰ ਤੁਹਾਨੂੰ ਦਫ਼ਤਰੋਂ ਮਿਲ ਜਾਣਗੇ 10-15 ਮਿੰਟਾਂ 'ਚ। ਇਹ ਕਰਦਾ ਔਰ ਇਹ
ਨਾਲ ਇਹ ਵੀ ਜਿੱਥੇ ਪੰਪ ਨਹੀਂ ਲੱਗੇ ਹੋਏ, ਉੱਥੇ ਪੰਪ ਵੀ ਹੋਰ ਲਾਣ।
ਉਹ ਵੀ ਹਾਂ, ਤਾਂ ਕਰਕੇ ਵੀ
ਜਿੱਥੇ ਪਾਣੀ ਨਹੀਂ ਲਿਫਟ ਹੋ ਰਿਹਾ, ਉਹ ਵੀ ਲਿਫਟ ਹੋਏ।
ਡਰੇਨੇਜ ਡਿਪਾਰਟਮੈਂਟ ਵਾਲਿਆਂ ਦੀ ਡਿਊਟੀ ਲਾਏ, ਉਹਦੇ ਵਿੱਚ ਕਮੇਟੀ ਦਾ ਮੈਂਬਰ ਬਣਾਇਆ ਤਾਂ ਕਰਕੇ ਕਿ ਡਰੇਨੇਜ ਡਿਪਾਰਟਮੈਂਟ ਵਾਲੇ ਸਾਨੂੰ ਦੱਸਣਗੇ ਕਿੱਥੇ ਇੰਨੀ ਇੰਨੀ ਲੋੜ ਹੋਰ ਹੈਗੀ। ਔਰ ਜੇਕਰ ਸਾਡੇ ਕੋਲ ਹੈ ਰਿਸੋਰਸਿਸ ਤਾਂ ਅਸੀਂ ਆਪਦੇ ਪੱਧਰ ਤੇ ਕਰ ਦੇਂਗੇ, ਜੇਕਰ ਨਹੀਂ ਹੈ ਤਾਂ ਉਹੀ ਰਿਟਨ ਰਿਪੋਰਟ ਦੇ ਬੇਸ ਆਧਾਰ ਤੇ ਤਾਂ ਅਸੀਂ ਅੱਗੇ ਸਰਕਾਰ ਨੂੰ ਭੇਜ ਦੇਂਗੇ ਕਿ ਸਾਨੂੰ ਫਿਰ ਇੰਨੀ ਇੱਥੇ ਸਹਾਇਤਾ ਦਿੱਤੀ ਜਾਵੇ।